ਮੈਂ ਤਾਂ ਇੱਕ ਉਸ ਮੰਦਿਰ ਦੇ ਵਿੱਚ ਆਇਆ ਸੱਚੀ ਪੁੱਛਦਿਓ ਜਿੱਥੇ ਭਗਤਪੂਰਨ ਸਿੰਘ ਜੀ ਨੇ ਮਨੁੱਖਤਾ ਦੇ ਲਈ ਐਡਾ ਵੱਡਾ ਕਾਜ ਕੀਤਾ ਕਿ ਕੋਈ ਬੰਦਾ ਕਰ ਹੀ ਨਹੀਂ ਸਕਦਾ ਤੇ ਮੈਂ ਤਾਂ ਸਗਾ ਇਸ ਗੱਲ ਦੇ ਉੱਤੇ ਸਵਾਲੀਆ ਨਿਸ਼ਾਨ ਲਾਉਣਾ ਕਿ ਐਡਾ ਉਹਨਾਂ ਦਾ ਕੰਮ ਜਿਹਦੇ ਵਿੱਚ ਮਾਨਵਤਾ ਦੀ ਸੇਵਾ ਕੀਤੀ ਹੈ ਨਾ ਕੋਈ ਜਾਤ ਨਾ ਕੋਈ ਧਰਮ ਤੇ ਨਾ ਕੋਈ ਖਿੱਤਾ ਨਾ ਕੋਈ ਫਿਰਕਾ ਕੁਝ ਨਹੀਂ ਦੇਖਿਆ ਤੇ ਅੱਜ ਸਾਡੇ ਬੜੇ ਸਤਿਕਾਰਯੋਗ ਵੱਡੇ ਭੈਣ ਜੀ ਡਾਕਟਰ ਇੰਦਰਜੀਤ ਹੁਣੀ ਉਸ ਵਿਰਾਸਤ ਨੂੰ ਸਾਹਮਣੇ ਰਹੇ ਨੇ ਟੈਗੂਲ ਵੇੜੇ ਦੇ ਵਿੱਚ ਮਪਾ ਮੇ ਭਾਈ ਜੀ ਪਹੁੰਚੇ ਨੇ ਨਾਂ ਦਾ ਇਹਨਾਂ ਦਾ ਬਹੁਤ ਸੁਣਿਆ ਮਿਲੇ ਵੀ ਬਹੁਤ ਵਾਰੀ ਅੱਗੇ ਪਰ ਚੰਗੀ ਗੱਲ ਹੈ ਕਿ ਮੈਂ ਚਾਹੁੰਦੀ ਸੀ ਕਿ ਇਹਨਾਂ ਨੂੰ ਪੂਰਨ ਸਿੰਘ ਦੀ ਜ਼ਿੰਦਗੀ ਬਾਰੇ ਹੋਰ ਵਿਸਥਾਰ ਵਿੱਚ ਪਤਾ ਚੱਲੇ ਜਿਹਨਾਂ ਜਿਹਨਾਂ ਨੂੰ ਵੀ ਪਤਾ ਚੱਲੇਗਾ ਉਹਦਾ ਜੀਵਨ ਬਦਲ ਜਾਂਦਾ ਹੈ ਸੱਚ ਦੇ ਰਸਤੇ ਤੇ ਤੁਰਨਾ ਸ਼ੁਰੂ ਹੋ ਜਾਂਦਾ ਹੈ ਮਦਰ ਕਿ ਮੈਂ ਤਾਂ ਇੱਕ ਉਸ ਮੰਦਰ ਦੇ ਵਿੱਚ ਆਇਆ ਸੱਚੀ ਪੁੱਛਦਿਓ ਜਿੱਥੇ ਭਗਤਪੂਰਨ ਸਿੰਘ ਜੀ ਨੇ ਮੁਨਖਤਾ ਦੇ ਲਈ ਐਡਾ ਵੱਡਾ ਕਾਜ ਕੀਤਾ ਕਿ ਕੋਈ ਬੰਦਾ ਕਰ ਹੀ ਨਹੀਂ ਸਕਦਾ ਤੇ ਮੈਂ ਤਾਂ ਸਗਾ ਇਸ ਗੱਲ ਦੇ ਉੱਤੇ ਸਵਾਲੀਆ ਨਿਸ਼ਾਨ ਲਾਉਣਾ ਕਿ ਐਡਾ ਉਹਨਾਂ ਦਾ ਕੰਮ ਜਿਹਦੇ ਚ ਮਾਨਵਤਾ ਦੀ ਸੇਵਾ ਕੀਤੀ ਹੈ ਨਾ ਕੋਈ ਜਾਤ ਨਾ ਕੋਈ ਧਰਮ ਤੇ ਨਾ ਕੋਈ ਖਿੱਤਾ ਨਾ ਕੋਈ ਫਿਰਕਾ ਕੁਝ ਨਹੀਂ ਦੇਖਿਆ ਤੇ ਅੱਜ ਸਾਡੇ ਬੜੇ ਸਤਿਕਾਰਯੋਗ ਵੱਡੇ ਭੈਣ ਜੀ ਡਾਕਟਰ ਇੰਦਰਜੀਤ ਹੁਣੀ ਉਸ ਵਿਰਾਸਤ ਨੂੰ ਸਾਂਭ ਰਹੇ ਨੇ ਤੇ ਪਰ ਮੈਨੂੰ ਇਹ ਬੜਾ ਦੁੱਖ ਮਹਿਸੂਸ ਹੁੰਦਾ ਜਦੋਂ ਮੈਂ ਸੁਣਦਾ ਕਿ ਭਗਤਪੂਰਨ ਸਿੰਘ ਜੀ ਦੀ ਜਿਹੜੀ ਰੈਕਗਨਾਈਜੇਸ਼ਨ ਹੈ ਪੂਰੇ ਸਾਡੇ ਭਾਰਤ ਦੇ ਨਕਸ਼ੇ ਦੇ ਉੱਤੇ ਉਹ ਬਹੁਤ ਛੋਟੀ ਹੈ ਤੇ ਇਹ ਜੇ ਬੰਦਿਆਂ ਨੂੰ ਵੱਡਾ ਮਾਨ ਸਨਮਾਨ ਦੇ ਨਾਲ ਆਨਰ ਕਰਨਾ ਉਹ ਸਰਕਾਰਾਂ ਦਾ ਫਰਜ਼ ਬਣਦਾ ਕੋਈ ਵੀ ਸਰਕਾਰ ਹੋਵੇ ਇਹਨਾਂ ਦਾ ਕੋਈ ਸਰਕਾਰ ਨਾਲ ਨਾਲ ਕੋਈ ਲਾਗਾ ਨਾ ਕੋਈ ਦੇਗਾ ਨਾ ਇਹ politicans ਹਨ ਇਤਿਮਾਨ ਬਤਾਦੀ ਸੇਵਾ ਸਟਿਲ ਕਰ ਰਹੇ ਨੇ ਉਹਨਾਂ ਦੇ ਉਸ ਕੰਮ ਨੂੰ ਅੱਗੇ ਤੋਰ ਰਹੇ ਨੇ ਸੋ ਮੈਂ ਤਾਂ ਭੈਣਜੀ ਉਹਨਾਂ ਨੂੰ ਵੀ ਨਕਮਸਤਕਾਂ ਕਿ ਇਹਨਾਂ ਨੇ ਉਸ ਭਗਤਪੁਰ ਸਿੰਘ ਜੀ ਦੀ ਵਿਰਾਸਤ ਨੂੰ ਸਾਂਭਿਆ ਤੇ ਅਬਦਾ ਸਾਰਾ ਕੁਝ ਅਬਦਾ ਇੱਕ ਡਾਕਟਰੀ ਦਾ profession ਪੂਰਾ ਤਿਆਗ ਕੇ ਤੇ ਇੱਥੇ ਪੂਰੀ dedication ਦੇ ਨਾਲ ਉਸੇ ਤਰ੍ਹਾਂ ਹੀ ਨਕਮਸਤਕ ਨੇ ਉਸੇ ਤਰ੍ਹਾਂ ਹੀ ਕੰਮ ਕਰ ਰਹੇ ਨੇ ਤੇ ਬੜੀ شدت ਨਾਲ ਕਰ ਰਹੇ ਨੇ ਤੇ ਇਸ ਇੱਕ ਪਿੰਗਲਵਾੜੇ ਨੂੰ ਇੱਕ ਵੱਡੇ ਪਿੰਗਲਵਾੜੇ ਚ ਮਨੁੱਖਤਾ ਦੀ ਸੇਵਾ ਲਈ ਉਹ ਬਣਾਇਆ ਹੈਗਾ ਮਾਨਾਂਵਾਲੇ ਚ ਬਣਾਇਆ ਸੰਗਰੂਰ ਬਣਾਇਆ ਸੋ ਇਹ ਇਹ ਸਾਰਾ ਕ੍ਰੈਡਿਟ ਭੈਣ ਜੀ ਹੁਣਾਂ ਨੂੰ ਹੈ ਕਿ ਉਹਨਾਂ ਨੇ ਉਸ ਵਿਰਾਸਤ ਨੂੰ ਸਾਂਭੇ ਦੇਖੋ ਮੈਂ ਉਹਦੇ ਬਾਰੇ ਤਾਂ ਬਹੁਤ ਸਪਸ਼ਟ ਹੈਗਾ ਕਿ ਸਾਡੀ ਭੈਣ ਗਰਮੀਤ ਬਾਬਾ ਜੀ ਇੱਕ ਬਹੁਤ ਵੱਡੇ ਲੀਜੈਂਡਸ ਪੰਜਾਬ ਦੇ ਸਨ ਤੇ ਬਾਬਾ ਜੀ ਨੇ ਵੀ ਨਾਲ ਉਹਨਾਂ ਦੇ ਬਹੁਤ ਗਾਇਆ ਤੇ ਅਨੇਕਾਂ ਦੇਸ਼ਾਂ ਵਿਦੇਸ਼ਾਂ 'ਚ ਉਹਨਾਂ ਨੇ ਪ੍ਰੋਗਰਾਮ ਕੀਤੇ ਤੇ ਉਸ ਵਿਰਾਸਤ ਨੂੰ ਸਾਹਮਣ ਵਾਲੀ ਸਾਡੀ ਬੱਚੀ ਇਕੱਲੀ ਇੱਕੋ ਹੀ ਉਸ ਪਰਿਵਾਰ ਦੇ ਵਿੱਚ ਬਚੀ ਹੈ ਤੇ ਉਹ ਗਲੋਰੀ ਬਾਬਾ ਤੇ ਮੈਂ ਤਾਂ ਹੁਣੇ ਰੀਸੈਂਟਲੀ 10 ਦਿਨ ਪਹਿਲਾਂ ਗਲੋਰੀ ਬਾਬਾ ਦੇ ਨਾਲ ਇੱਕ ਉਹੀ ਪੰਜਾਬ ਦੀ ਫੋਕ ਵਿਰਾਸਤ ਲੋਕ ਬੋਲੀਆਂ ਇੱਕ ਕਹਿੰਦੇ ਨੇ ਆਪ ਦੇ ਇਸ ਪੰਜਾਬੀਆਂ ਨੂੰ ਸਮੁੱਚਿਆਂ ਨੂੰ ਭੇਟ ਕੀਤੀ ਹੈ ਤੇ ਮੈਂ ਚਾਹੁੰਨਾ ਕਿ ਗਲੋਰੀ ਬਾਬਾ ਵੀ ਉਸੇ ਤਰ੍ਹਾਂ ਗਰਮੀਤ ਬਾਬਾ ਮੰਗੂ ਇੰਟਰਨੈਸ਼ਨਲ ਨਕਸ਼ੇ ਤੇ ਆਵੇ ਤੇ ਉਹ ਬੱਚੀ ਦੇ ਉੱਤੇ ਲੋਕਾਂ ਦਾ ਮਿਹਰ ਭਰਿਆ ਹੱਥ ਹੋਵੇ ਮੁਹੱਬਤ ਪਿਆਰ ਅਸੀਂ ਉਹਨੂੰ ਦੇਈਏ ਤਾਂ ਕਿ ਉਸ ਵਿਰਾਸਤ ਨੂੰ ਸਾਂਭ ਸਕੇ ਤੇ ਉਸ ਵਿਰਾਸਤ ਨੂੰ ਕਹਾ ਫਿਲਾ ਸਕੇ ਸੋ ਮੇਰੀ ਤੇ ਹਮੇਸ਼ਾ ਹੀ ਕੋਸ਼ਿਸ਼ ਰਹੀ ਹੈ ਜਿਵੇਂ ਅਸੀਂ ਪੁਰਾਣੇ ਗਾਣੇ ਆ ਉਹਨਾਂ ਨੂੰ ਈਲਾ ਉੱਤੇ ਮੁਜਾਲ ਭਰਾ ਦਿੱਪ ਦਿੱਤਾ ਜਾਂਦਾ ਹੈ ਦੁਗੋਂ ਅੱਜਕੱਲ ਜਿਹੜਾ ਹੈਗਾ ਤੇ ਕਲ-ਕਲ ਤੇ ਬਹੁਤ ਕੁਝ ਹੋ ਰਿਹਾ ਹੈਗਾ ਇਸ ਇੰਟਰਨੈਟ ਦੇ ਯੁੱਗ ਦੇ ਵਿੱਚ ਕਿਹੜੀ ਚੀਜ਼ ਅੱਛੀ ਹੈ ਕਿਹੜੀ ਚੀਜ਼ ਮਾੜੀ ਹੈ ਉਹਦੀ شناخت ਕਰਨਾ ਬਹੁਤ ਔਖਾ ਹੋ ਗਿਆ ਹੈ ਅ ਮਤਲਬ ਕਿ ਜਿਹੜੀ ਅੱਜਕੱਲ ਕਹਿੰਦੇ ਨੇ ਇਸ ਤਰ੍ਹਾਂ ਦੀ ਇੰਟੈਲੀਜੈਂਸੀ ਜਿਹੜੀ ਹੈਗੀ ਆ ਉਹਨੇ ਲੋਕਾਂ ਨੂੰ ਫਿਕਰਮੰਦ ਕਰ ਦਿੱਤਾ ਹੈਗਾ ਹੈ ਤੇ ਵੀ ਕੀ ਹੋਊਗਾ ਕਹਾਂ ਵਾਲੇ ਯੁੱਗ ਵਿੱਚ ਕਿਸ ਤਰ੍ਹਾਂ ਹੋਊਗਾ ਮੇਰੇ ਨਾਲ ਕਿੰਨੇ ਲਿਟਰੇਰੀ ਬੰਦੇ ਨੇ ਕਟੂ ਸਾਹਿਬ ਨੇ ਖਾਲਸਾ ਕਾਲਜ ਦੇ ਵਿੱਚ ਪ੍ਰੋਫੈਸਰ ਨੇ ਤੇ ਉਹਨਾਂ ਦੀ ਫਿਲਮ ਨੂੰ ਰਾਸ਼ਟਰਪਤੀ ਅਵਾਰਡ ਵੀ ਮਿਲਿਆ ਹੈਗਾ ਕਹਿੰਦੇ ਨੇ ਜਸਵਿੰਦਰ ਸੁਨਾਮੀ ਨੇ ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਸਾਡੇ ਲੋਕਨਾਚਾਂ ਦੇ ਵਿੱਚ ਸਤਨਾਮ ਪੰਜਾਬੀ ਹੈ ਇਸ ਸਕਾਲਰ ਪੀ ਐਚ ਡੀ ਕਰ ਰਹੇ ਵਿਦਿਆਰਥੀ ਹੈਗਾ ਪੰਜਾਬੀ ਯੂਨੀਵਰਸਿਟੀ ਦਾ ਸੰਗੀਤ ਦੇ ਪੱਖੋਂ ਬਹੁਤ ਵੱਡਾ ਨਾਮ ਹੈ ਹਾਂ ਸੋ ਅੱਜ ਅਸੀਂ ਤੇ ਉਸ ਭੋਗ ਤੋਂ ਮਗਰੋਂ ਸਿਰਫ ਇੱਥੇ ਨਕਮਸਤਕ ਹੋਣ ਆਏ ਆ ਭੈਣ ਜੀ ਹੋਣਾ ਦਾ ਇੱਕ ਪ੍ਰੋਗਰਾਮ ਹੈ ਉੱਥੇ ਮੇਰੇ ਸੰਗਰੂਰ ਚੇਲੇ ਦੇ ਵਿੱਚ 30 ਤਰੀਕ ਨੂੰ ਐਸੇ 31 ਮਾਰਚ ਨੂੰ ਸੋ ਉਹਨਾਂ ਲਈ ਇਹਨਾਂ ਨੇ ਮੈਨੂੰ ਸੱਦਾ ਪੱਤਰ ਦਿੱਤਾ ਤੇ ਮੈਂ ਉੱਥੇ ਪਹੁੰਚਾਂਗਾ ਵੀ ਇੱਕ ਕਲਾਕਾਰ ਅਧਿਕਾਰ ਹੋਣ ਦੇ ਨਾਤੇ ਬਾਕੀ ਕਲਾਕਾਰ ਅਧਿਕਾਰਾਂ ਨੂੰ ਕੀ ਅਪੀਲ ਕਰਦੇ ਦੇਖੋ ਇਹ ਇਹ ਜਨਾ ਮਤਲਬ ਕਿ ਇਹ ਵਿਰਾਸਤ ਹੈਗੀ ਹੈ ਜਾਂ ਇੱਕ ਐਡਾ ਵੱਡਾ ਮਨੁੱਖਤਾ ਦਾ ਕਾਜ ਹੈ ਇੱਥੇ ਇਹਨਾਂ ਦੇ ਦਰਵਾਜ਼ੇ ਹਰੇਕ ਲਈ ਖੁੱਲੇ ਨੇ ਆਉਣਾ ਤੁਹਾਡੀ ਸ਼ਰਦਾ ਹੈਗੀ ਆ ਐਂ ਤੇ ਮੇਰੇ ਤਾਂ ਮਨ 'ਚ ਸ਼ਰਦਾ ਹੈਗੀ ਆ ਤੇ ਮੇਰੇ ਤੇ ਸਾਰੇ ਦੋਸਤਾਂ ਨੇ ਵੀ ਇਸ ਗੱਲ ਨੂੰ ਕਿਹਾ ਕਿ ਹਾਂ ਆਪਾਂ ਨੂੰ ਜਾਣਾ ਚਾਹੀਦਾ ਤੇ ਅਸੀਂ ਗਏ ਵੀ ਆ ਨਿੱਠ ਕੇ ਆਏ ਆ ਐਸੋ ਗੱਲ ਇਹ ਹੈਗੀ ਆ ਕਿ ਤੁਸੀਂ ਆਓ ਆਪਦਾ ਯੋਗਦਾਨ ਪਾਓ ਤੇ ਤਾਂ ਕਿ ਅੱਗੇ ਲੋਕਾਂ ਨੂੰ ਪਤਾ ਲੱਗੇ ਕਿ ਇੱਥੇ ਕਿਸੇ ਇਸ ਜਗ੍ਹਾ ਦੇ ਉੱਤੇ ਮਨੁੱਖਤਾ ਦੀ ਮਾਨਵਤਾ ਦੀ ਗੱਲ ਹੋ ਰਹੀ ਹੈ ਸੋ ਮੈਂ ਤੇ ਇਸ ਗੱਲ ਦੇ ਲਈ ਡਾਕਟਰ ਇੰਦਰਜੀਤ ਉਹਨਾਂ ਨੂੰ ਆਪਣੇ ਦਿਲ ਦੀਆਂ ਗਰਾਈਆਂ ਚੋਂ ਢੇਰ ਸਾਰੀਆਂ ਮੁਬਾਰਕਾਂ ਪੇਸ਼ ਕਰਦਾ ਤੇ ਨਕਮਸਤ ਕੋਨਾ ਕਿ ਇਹਨਾਂ ਨੇ ਭਗਤ ਜੀ ਦੇ ਕਾਰਜ ਨੂੰ ਅੱਗੇ ਤੋਰਿਆ। ਵੈਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਇੱਥੇ ਵੇੜੇ ਦੇ ਵਿੱਚ ਪਿੰਗੋਲ ਵੇੜੇ ਦੇ ਵਿੱਚ ਮੁਪਮੀ ਬਾਈ ਜੀ ਪਹੁੰਚੇ ਨੇ। ਨਾਂ ਦਾ ਇਹਨਾਂ ਦਾ ਬਹੁਤ ਸੁਣਿਆ ਮਿਲੇ ਵੀ ਬਹੁਤ ਵਾਰੀ ਅੱਗੇ। ਪਰ ਚੰਗੀ ਗੱਲ ਹੈ ਕਿ ਮੈਂ ਚਾਹੁੰਦੀ ਸੀ ਕਿ ਇਹਨਾਂ ਨੂੰ ਭਗਤਪੁਰਨ ਸਿੰਘ ਦੀ ਜ਼ਿੰਦਗੀ ਬਾਰੇ ਹੋਰ ਵਿਸਥਾਰ ਵਿੱਚ ਪਤਾ ਚੱਲੇ। ਜਿਦੋਂ ਜਿਦੋਂ ਵੀ ਪਤਾ ਚੱਲੇਗਾ ਉਹਦਾ ਜੀਵਨ ਬਦਲ ਜਾਂਦਾ ਹੈ ਸੱਚ ਦੇ ਰਸਤੇ ਤੇ ਤੁਰਨਾ ਸ਼ੁਰੂ ਹੋ ਜਾਂਦਾ ਹੈ ਮੁਕਤਾ ਦੀ ਸੇਵਾ ਦਾ ਭਾਵ ਮਨ ਦੇ ਵਿੱਚ ਆ ਜਾਂਦਾ ਹੈ ਇਸੇ ਕਰਕੇ ਅਸੀਂ ਮਿਊਜ਼ੀਅਮ ਬਣਾਇਆ ਅਜਾਇਬ ਘਰ ਇੱਥੇ ਬਣਾਇਆ ਤੇ ਫਿਲਮ ਵੀ ਇਸੇ ਕਰਕੇ ਬਣਾਈ ਗਈ ਹੈ ਤਾਂ ਮੈਂ ਸੰਗਤਾਂ ਨੂੰ ਅਪੀਲ ਕਰਦੀ ਹਾਂ ਕਿ ਉਹ ਕਦੇ-ਕਦੇ ਆ ਕੇ ਜਿਵੇਂ ਕਲਾਕਾਰਾਂ ਨੂੰ ਵੀ ਅਪੀਲ ਕਰਦੀ ਹਾਂ ਪਹਿਲਾਂ ਵੀ ਆਉਂਦੇ ਰਹੇ ਨੇ ਕਲਾਕਾਰ ਤੇ ਸਾਡੇ ਬੱਚਿਆਂ ਨਾਲ ਸਾਡੇ ਮਰੀਜ਼ਾਂ ਨਾਲ ਵਿਚਾਰਾਂ ਦੇ ਨਾਲ ਹਿੱਸਾ ਲੈਣ ਉਹਨਾਂ ਨੂੰ ਵੀ ਹੀਯੋਗਗਵਾਈ ਦੇਣ ਜੇ ਸਾਡੇ ਬੱਚੇ ਬੜੀ ਗੁਰੂ ਦੀ ਕਿਰਪਾ ਹੈ ਕਿ ਰੱਗਾ ਦੇ ਵਿੱਚ ਕੀਰਤਨ ਕਰਦੇ ਆ ਪੰਗੜਾ ਸੰਸਥਾ ਚੜੇ ਪਲੇ ਬੱਚੇ ਆਰ ਗਤਕਾ ਵੀ ਸਿੱਖਦੇ ਆ ਔਰ ਹੈ ਪੰਗੜੇ ਪੁੰਗੜੇ ਕਿਤੇ ਹੁਦੈ ਵੀ ਪਾਉਂਦੇ ਆ ਤੋ ਸਾਰੀਆਂ ਜਿਹੜੀਆਂ ਦੇ ਐਕਟੀਵਿਟੀਆਂ ਉਹ ਇੱਥੇ ਸਿਖਾਈਆਂ ਜਾਂਦੀਆਂ ਨੇ ਤੇ ਕਲਾਕਾਰ ਵੀ ਆਪਣਾ ਯੋਗਦਾਨ ਪਾ ਸਕਦੇ